ਚੱਬ ਕਰੋ ਇੱਕ ਮਿੰਟ ਇੱਕ ਮਿੰਟ ਪਲੀਜ਼ ਹਾਊਸ ਵਿੱਚ ਮਰਿਆਦਾ ਬਣਾ ਕੇ ਰੱਖੀ ਜਾਵੇ ਹੁਣ ਜਦੋਂ ਬਾਹਮ ਰੋੜਨ ਦੀ ਗੱਲ ਕਰਦੇ ਨੇ ਕਿ ਇਹ ਬਾਹਮ ਰੋੜ ਦਾ ਚਾਹ ਰਹੇ ਨੇ ਕਿ ਗੁਇਲ ਸਾਹਿਬ ਦੀ ਕਿ ਮੇਰੀ ਪ੍ਰਾਪਰਟੀ ਪ੍ਰੋਟੈਸਟ ਯਾਨੀ ਕਿ ਕਿਸਾਨ ਨੂੰ ਬਟਕ ਲਾ ਕੀਤਾ ਜਾਵੇ ਪੰਜਾਬ ਦੇ ਨੂੰ ਪ੍ਰਤਾਪ ਬਾਜਵਾ ਦੀ ਪ੍ਰਾਪਰਟੀ ਜਿਹੜੀ 10 ਏਕੜ ਉਹਨੂੰ ਪ੍ਰੋਟੈਕਟ ਕੀਤਾ ਜਾਵੇ ਮੈਂ ਪਹਿਲੇ ਇਹਨੂੰ ਪੁੱਛਣਾ ਚਾਹਨਾ ਜਿਹੜਾ 12000 ਕਰੋੜ ਰੁਪਇਆ ਐਕਸਾਈਜ਼ ਦਾ ਚੂਪ ਗਏ ਕਦੀ ਉਹਦਾ ਵੀ ਮੈਂਸ਼ਨ ਕੀਤਾ ਜਿਹੜਾ ਦਿੱਲੀ ਦੀ ਤੁਹਾਡੀ ਸਾਰੀ ਲੀਡਰਸ਼ਿਪ ਹੱਥ ਦੇ ਅੰਦਰ ਦਿੱਤੀ ਹੈ ਤੁਹਾਡੀ ਬੀਜੇਪੀ ਦੀ ਗੱਲ ਹੈ ਐਸੇ ਗੱਲ ਕਰ ਤੈਨੂੰ ਛੱਡਿਆ ਤਾਂ ਕੰਦਰ ਨਹੀਂ ਦਿੱਤਾ ਜਿਹੜਾ ਡਿਸਟਿਲਰੀਆਂ 30 32 ਡਿਸਟਿਲਰੀਆਂ ਕੋ ਸ਼ਹਿਰ ਬੈਠੀ ਸੁਣੋ 1 ਸਵਾ ਕਰੋੜ ਰੁਪਈਆ ਹਰ ਡਿਸਟਿਲਰੀ ਕੋ ਪੈਸੇ ਲੈਂਦਾ ਹੈ ਇੱਕ ਸਾਈਟ ਬੰਨੇ ਸਵਾ ਕਰੋੜ ਰੁਪਈਆ ਹਰ ਡਿਸਟਿਲਰੀ ਕੋ ਲੈਂਦਾ 35 ਤੋਂ 40 ਕਰੋੜ ਰੁਪਈਆ ਤਾਂ ਇਕੱਲਾ ਡਿਸਟਿਲਰੀਆਂ ਕੋ ਕਰ ਬੈਠੋ ਝੂਠ ਦੇ ਇਹਨੂੰ ਇਹਨੂੰ ਆਪਸ ਵਿੱਚ ਨਾ ਬਣਾਓ ਜੇਰ ਡੈਸ ਕਰੋ ਕੁਝ ਨਹੀਂ ਬੋਲਦੇ ਜੇਰ ਡੈਸ ਕਰੋ ਸਰ ਬਾਦਵਾ ਮਿਸਟਰ ਬਾਦਮਾਇ 1 ਕਰੋੜ 18 ਲੱਖ ਰੁਪਈਆ ਕਾਂਗਰਸ ਟਾਈਮ ਲਗਿਆ ਸੀਗਾ ਕਾਂਗਰਸ ਦੇ ਸਮੇਂ ਚੇਅਰ ਨੂੰ ਡਸ ਕੀਤਾ ਜਾਵੇ ਬੋਲੀ ਜੇ ਨਾ ਯਾਰ ਹੈ ਚੇਅਰ ਨੂੰ ਡਸ ਕੀਤਾ ਜਾਵੇ ਪੰਜਾਬ ਨੂੰ ਉੱਠ ਕੇ ਪੰਜਾਬ ਨੂੰ ਬਰਬਾਦ ਕਰਕੇ ਤੁਸੀਂ ਬੰਨਾਂ ਦੇ ਅੰਦਰ ਜ਼ਮੀਨਾਂ ਖਰੀਦਦੇ ਨੇ ਕਿਉਂ ਖਰੀਦਦੇ ਨੇ ਕਿਉਂਕਿ ਡੀ ਸੈਟਿੰਗ ਕਰਨੀ ਆ ਕਿਉਂ ਖਰੀਦਦੇ ਨੇ ਕਿਉਂਕਿ ਮਾਇਨਾ ਕਰਨੀ ਆ ਤੁਸੀਂ ਨਾ ਤੁਸੀਂ ਬਰਬਾਦ ਚਲੋ ਬੈਠੋ ਜੀ ਬਰਬਾਦ ਕੀਤਾਗਾ ਬੈਠੋ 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 ਇਹ ਦੇ ਦਿਓ ਡਿਸਕਾਊਂਟ ਕਰ ਦਿਓ दस दौ स्टेटमेंट दे दिड फुलन तो नहीं हैगी स्टेटमेंट दिन नहीं खरीदी हर वक्त बीजेपी चुप करो एक, एक हाउस मर्यादा बना के रखी जाए हाउस मर्यादा बना के रखी मैं एक मिनट मंत्री सरदार प्रताप सिंह बाजवा जी यूल है लेट हिम लेट हिम लेट हिम सी व्हाट लेट हिम से व्हाट बॉडी सेइंग एक मिनट मैं दोनों एक को मिनट बैठो लेट हिम सिट जी जीमा जी सेकंड पिंडा सेकंड पिंडा नहीं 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 सेकंड पिंडा बसवन सेकंड पिंड पासमाल आ पासमाल ਦੇ ਅੰਦਰ ਇਹਨਾਂ ਨੇ ਖਰੀਦੀ ਆ ਲਗਭਗ 10 ਏਕੜ ठीक आ ਕੀ ਵੀ ਇਜਾਜ਼ਤ ਤੋਂ ਬਿਨਾ ਜੋ ਵੀ ਕੁਝ ਬੋਲੇਗਾ ਰਿਕਾਰਡ ਨਾ ਕੀਤਾ ਜਾਵੇ ਕੰਪਲੀਟ ਲਿੱਟ ਸੁਣ ਲਓ ਮੇਰਾ ਮਤਲਬ ਸੁਣ ਲਿਓ ਉਹਦੇ ਅੰਦਰ 10 ਏਕੜ ਇਹ ਵੀ ਬਿਆਸ ਦਰਿਆ ਦੇ ਨਾਲ ਤੁਸੀਂ ਬੰਦ ਦੇ ਅੰਦਰ ਪੈਂਦਾ ਇਹ ਤੁਸੀਂ ਬੰਦ ਦੇ ਅੰਦਰ ਇਹਨਾਂ ਨੂੰ ਜ਼ਮੀਨਾਂ ਫਿੱਟ ਲੋੜਤੀ ਪੈ ਗਈ ਫਿਰ ਗੱਲ ਸੁਣੋ ਸਪੀਕਰ ਸਾਹਿਬ ਫਿਰ ਕਹਿੰਦੇ ਨੇ ਕਿ ਡਿਪਾਰਟਮੈਂਟ ਡਿਪਾਰਟਮੈਂਟ ਨੂੰ ਦੋਸ਼ੀ ਕਿਉਂ ਬਣਾਉਦੇ ਰਹੇਗੇ ਡਿਪਾਰਟਮੈਂਟ ਦੋਸ਼ੀ ਤਾਂ ਬਣਾਉਂਦੇ ਨੇ ਕਿ 2017 'ਚ ਤੇ 19 'ਚ 2017 ਤੇ 19 'ਚ ਇਹਨਾਂ ਦੀ ਜ਼ਮੀਨ ਨੂੰ ਬਚਾਉਣ ਦੇ ਲਈ 1 ਕਰੋੜ 18 ਲੱਖ ਰੁਪਏ ਦੇ ਸਟੋਨ ਦੇ ਸਟੱਟ ਲੱਗੇ ਸੀ ਉਸ ਸਮੇਂ ਕੀ ਦੀ ਸਰਕਾਰ ਸੀ ਤੁਹਾਡੀ ਸੀ ਜਰਾਬ ਜਰਾ ਸਾਡੀ ਸਰਕਾਰ ਤੋਂ ਲਵਾਉਣਾ ਚਾਹ ਰਹੇ ਹੋ ਗੋਇਲ ਸਾਹਿਬ ਜੇ ਕੰਪੈਰ ਕਰਦੇ ਹੋਗੇ ਕਿ ਸਾਡੇ ਰੋਡਾਂ ਕੀਤੇ ਜਾਵੇ ਹਾਊਸ ਦੇ ਵਿੱਚ ਆਰਡਰ ਬਣਾ ਕੇ ਰੱਖਿਆ ਜਾਵੇ ਸਟicker ਸਾਹਿਬ ਪਰਸਨਲ ਡਾਇਲੌਗ ਨਹੀਂ ਕੀਤਾ 1 ਕਰੋੜ 18 ਲੱਖ ਰੁਪਏ ਲਗਵਾ ਕੇ ਹੁਣ ਜਦੋਂ ਕਬ ਬਾਹਮ ਰੋਡ ਦੀ ਗੱਲ ਕਰਦੇ ਨੇ ਕਿ ਇਹ ਬਾਹਮ ਰੋਡ ਦਾ ਚੌਧਰੇ ਨੇ ਕਿ ਗੋਇਲ ਸਾਹਿਬ ਦੀ ਕਿ ਮੇਰੀ ਪ੍ਰਾਪਰਟੀ ਪ੍ਰੋਟੈਕਟ ਯਾਨੀ ਕਿ ਕਿਸਾਨ ਨੂੰ ਬਟਕ ਨਾ ਕੀਤਾ ਜਾਵੇ ਪੰਜਾਬ ਦੇ ਨੂੰ ਪ੍ਰਤਾਪ ਬਾਜਵਾ ਦੀ ਬਟਾ ਪ੍ਰਾਪਰਟੀ ਜਿਹੜੀ 10 ਏਕੜ ਉਹਨੂੰ ਪ੍ਰੋਟੈਕਟ ਕੀਤਾ ਜਾਵੇ ਉਹਨੂੰ ਪ੍ਰੋਟੈਕਟ ਕੀਤਾ ਜਾਵੇ ਨਾ ਕਿ ਪੰਜਾਬ ਦੇ ਕਿਸਾਨ ਨੂੰ ਬਟਕ ਕੀਤਾ ਜਾਵੇ ਇਹ ਚਿਹਰਾ ਤੁਹਾਡਾ ਇਹ ਚਿਹਰਾ ਕਿ ਪੰਜਾਬ ਦੇ ਲੋਕਾਂ ਦੇ ਸਾਹਮਣੇ ਤੁਸੀਂ ਆਪਣੀ 10 ਏਕੜ ਜ਼ਮੀਨ ਜਿਹਨੂੰ ਤੁਸੀਂ ਆਪਣੀ ਰਿਟਰਨ ਦੇ ਅੰਦਰ 25 ਲੱਖ ਦੀ ਦਿਖਾਇਆਗਾ ਉਦੇ ਉੱਤੇ 1 ਕਰੋੜ 18 ਲੱਖ ਰੁਪਇਆ ਪ੍ਰੋਟੈਕਸ਼ਨ ਕਰਨ ਦੀ ਤੁਸੀਂ ਸਟੱਡ ਲਵਾਉਨੇ ਹੋ ਤੇ ਗੱਲਾਂ ਕਰਦੇ ਹੋ ਤੁਸੀਂ ਇੱਥੇ ਕਿਸਾਨ ਦੀਆਂ ਇਹਦਾ ਮਤਲਬ ਤੁਸੀਂ ਤਾਂ ਤੁਸੀਂ ਜਿੰਨੇ ਮੈਂਬਰ ਸਹਿਬਾਨ ਤੁਹਾਡੇ ਬੋਲਦੇ ਨੇ ਹਰ ਸਾਲ ਮੈਂ ਕਹਿੰਦੇ 12000 ਕਰੋੜ ਰੁਪਇਆ ਹੁਣ ਕਹਿੰਦੇ 12000 ਕਰੋੜ ਰੁਪਇਆ ਅਸੀਂ ਤਾਂ ਔਨ ਔਨ ਬਿਆਫਰ ਬੀਜੇਪੀ ਗੱਲ ਕਰਦੇ ਆ ਮੇਰਾ ਕਹਿਣ ਦਾ ਭਾਪ ਸਪੀਕਰ ਸਾਹਿਬ 1 ਮਿੰਟ ਰਨਿੰਗ ਕਮੈਂਟਰੀ ਬੰਦ ਕਰਾਓ ਇਹਨਾਂ ਦੀ ਰਨਿੰਗ ਕਮੈਂਟਰੀ ਬੰਦ ਕਰਾਓ ਤੁਸੀਂ ਚੇਅਰ ਤੋਂ ਡੈਸ ਕਰੋ ਸਪੀਕਰ ਸਾਹਿਬ ਬਾਜਵਾ ਸਾਹਿਬ ਤੁਸੀਂ ਬੈਠੋ ਮੇਰੀ ਇੱਕ ਗੁਜ਼ਾਰਿਸ਼ ਹੈ ਇੱਕ ਮਿੰਟ ਮੰਤਰੀ ਜੀ ਇੱਕ ਮਿੰਟ ਸਰੇ ਬਾਜਵਾ ਸਾਹਿਬ ਤੁਹਾਨੂੰ ਪੂਰਾ ਮੌਕਾ ਮਿਲੂਗਾ ਤੁਹਾਨੂੰ ਮੌਕਾ ਮਿਲਗਾ ਲੈਟਮ ਕੰਪਲੀਟ ਯਸ ਦੱਸੋ ਜੀ ਤੁਸੀਂ ਆਪ ਦੀ ਗੱਲ ਕੰਪਲੀਟ ਕਰੋ ਮੈਂ ਇਹ ਗੱਲ ਕਹਿਣੀ ਚਾਹਨਾਗਾ ਕਿ ਹਰ ਗੱਲ ਤੇ ਨੁਕਸ ਕੱਢਦੇ ਨੇਗੇ ਹਰ ਗੱਲ ਤੇ ਸਾਡਾ ਪੋਜ਼ਿਟਿਵ ਕਮੈਂਟ ਕਰਨ ਦੀ ਬਜਾਇ ਨੈਗੇਟਿਵ ਲੈ ਕੇ ਆਉਂਦੇ ਅਸੀਂ ਕਹਿੰਦੇ ਆ ਇਹ ਭਾਈ ਤੁਹਾਡੀ ਤੁਹਾਡੀਆਂ ਪ੍ਰਾਪਰਟੀਆਂ ਬਚਾਉਣ ਦੇ ਲਈ ਤੁਹਾਡੀ ਸਰਕਾਰ ਚ 101 ਕਰੋੜ 18 ਲੱਖ ਰੁਪਇਆ ਲਾਤਾ ਜਿਸ ਪ੍ਰਾਪਰਟੀ ਤੁਸੀਂ ਪਲੀਜ਼ ਜਿਸ ਜਿਸ ਪ੍ਰਾਪਰਟੀ ਤੁਸੀਂ ਕਹਿ ਰਹੇ ਹੋ ਜਿਸ ਪ੍ਰਾਪਰਟੀ ਨੂੰ ਤੁਸੀਂ ਬਚਾਉਣ ਦੇ ਲਈ پیسے ਜਿਹਦੀ ਕੀਮਤ 25 ਲੱਖਾ ਜੇ ਪ੍ਰਾਪਰਟੀ ਦੀ ਪ੍ਰਾਪਰਟੀ 25 ਲੱਖਾ ਹੋਵੇ 1 ਕਰੋੜ 18 ਲੱਖ ਰੁਪਇਆ ਲਾਤਾ ਔਰ ਹਰ ਗੱਲ ਤੇ ਕੀ ਟੈਕਸ ਵੀ ਕਰ Thank you thank you thank you thank you ਆਹ ਪਲੀ ਦੱਸੋ ਜੀ ਬਾਜਵਾ ਜੀ ਮੈਂ ਜ਼ਮੀਨ ਲਈ ਹੈ 1 ਕਮੈਂਟ ਸਰ ਤੁਹਾਡੀ ਸਰਕਾਰ ਨੇ ਰਜਿਸਟਰੀ ਕੀਤੀ ਹੈ ਤੇ ਸਟੈਂਪ ਡਿਊਟੀ ਲਈ ਹੈ ਮਾਲਕਾਂ ਕੋ ਲਈ ਹੈ ਕਿਸੇ ਚੋਰ ਕੋ ਨਹੀਂ ਲਈ ਨੰਬਰ 1 ਜੇ ਕਿਸੇ ਤੁਸੀਂ ਪੱਥਰ ਲਾਇਆ ਤੁਹਾਡੀ ਸਰਕਾਰ ਨੇ ਲਾਇਆ ਮੈਂ ਪਹਿਲੇ ਇਹਨੂੰ ਪੁੱਛਣਾ ਚਾਹਨਾ ਜਿਹੜਾ 12000 ਕਰੋੜ ਰੁਪਇਆ ਐਕਸਾਈਟ ਦਾ ਚੂਬ ਗਏ ਉਹ ਕਰੀ ਉਹਦਾ ਵੀ ਮੈਂਸ਼ਨ ਕੀਤਾ ਜਿਹੜਾ ਦਿੱਲੀ ਦੀ ਤੁਹਾਡੀ ਸਾਰੀ ਲੀਡਰਸ਼ਿਪ ਹੱਥ ਕੇ ਅੰਦਰ ਦਿੱਤੀ ਹੈ ਤੁਹਾਡੀ ਬੀਜੇਪੀ ਦੀ ਗੱਲ ਹੈ ਇਸੇ ਗੱਲ ਕਰ ਤੈਨੂੰ ਛੱਡਿਆ ਤਾਂ ਅੰਦਰ ਨਹੀਂ ਦਿੱਤਾ ਜਿਹੜਾ ਡਿਸਟਿਲਰੀਆਂ 30 32 ਡਿਸਟਿਲਰੀਆਂ ਕੋ ਸ਼ਰਧਾ ਸੁਣੋ 1 ਸਵਾ ਕਰੋੜ ਰੁਪਈਆ ਹਰ ਡਿਸਟਿਲਰੀ ਕੋ ਪੈਸੇ ਲਿੰਦਾ ਹੈ 1 ਸਾਈਟ ਬਨੇ ਸਵਾ ਕਰੋੜ ਰੁਪਈਆ ਹਰ ਡਿਸਟਿਲਰੀ ਕੋ ਲੈਂਦਾ 35 ਤੋਂ 40 ਕਰੋੜ ਰੁਪਈਆ ਤਾਂ ਕੱਲਾ ਡਿਸਟਿਲਰੀਆਂ ਕੋ ਕਰਦਾ ਬੈਠੋ ਬੈਠੋ ਜੀ ਆਪਣਾ ਕੀਮਾ ਜੀ ਮੇਰਾ ਖਿਆਲ ਆ ਆਪਾਂ ਇਹਨੂੰ ਨਾ ਕੋਈ ਇਹਨੂੰ ਇਹਨੂੰ ਆਪਸ ਵਿੱਚ ਨਾ ਬਣਾਓ ਜਿਹਨੂੰ ਡੈਸ਼ ਕਰੋ ਮਿਸਟਰ ਬਾਦਵਾ ਮਿਸਟਰ ਬਾਦਵਾ 1 ਕਰੋੜ 18 ਲੱਖ ਰੁਪਈਆ

ਬੇਸਰ ਬਾਜਵਾ ਪੰਜਾਬ ਦੇ ਅੰਦਰ ਉਹ ਲੀਡਰ ਆ ਕਾਂਗਰਸ ਪਾਰਟੀ ਦਾ ਜਿਹੜਾ ਸਾਰੇ ਬਾੜੀਓ ਮੈਂਬਰਸ ਦੇ ਬਾਅਦ ਉਹ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ ਜਦੋਂ ਤੱਕ ਸਾਹਮਣੇ ਆਉਂਦੇ ਨੇ ਤੇ ਮਿਰਚਾਂ ਲੱਗਦੀਆਂ ਨੇ ਗਿਆ ਤਦ ਜੋ ਕੁਝ ਵੀ ਕੇ ਦੀ ਗੱਲ ਤੋਂ ਬਿਨਾਂ ਕਿਹਾ ਗਿਆ ਹੈ ਉਹ ਨਾ ਰਿਕਾਰਡ ਕੀਤਾ ਜਾਵੇ ਠੀਕ ਹੈ ਜੀ ਬੈਠੋ ਜੀ ਮੈਂ ਲਏ ਲਓ ਕਾਗਜ਼ ਇੱਕ ਕਰੋੜ ਰੁਪਈਆ 1 ਕਰੋੜ 18 ਲੱਖ ਰੁਪਇਆ ਸਰਦਾਰ ਗੁਰਪ੍ਰੀਤ ਸਿੰਘ ਬੜਾ ਵਾਲੀ ਗੁਰਬੀਰ ਬੋਲੋ ਜੀ ਬੈਠੋ ਬਤਰੀ ਜੀ ਹੋ ਗਈ ਗੱਲ ਤੁਹਾਡੀ ਆ ਗਈ ਤੁਹਾਡੀ ਗੱਲ ਆ ਗਈ ਰਿਪੀਟ ਕਰਨ ਦਾ ਫਾਇਦਾ ਨਹੀਂ ਬੈਠੋ ਜੀ ਮਾਈ ਡੇਟ ਹੈਲੋ ਯੂ ਕੈਨਟ ਯੂ ਕੈਨਟ ਕਾਸ ਇਸ